ਅਗਰ ਸਾਡੇ ਸਾਰੇ ਧਾਰਮਿਕ ਸਥਾਨ ਰਿਸ਼ਵਤ ਲੈਣਾ ਬੰਦ ਕਰ ਦੇਣ ਤਾਂ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ। ਸਾਨੂੰ ਸਾਰਿਆਂ ਨੂੰ ਪਿਓਰ ਚੀਜ਼ਾਂ ਖਾਣ ਨੂੰ ਮਿਲਣਗੀਆਂ। ਸਾਨੂੰ ਸਾਰੇ ਸਮਾਜ ਦੇ ਵਿੱਚ ਬੇਈਮਾਨੀ ਤੋਂ ਛੁਟਕਾਰਾ ਮਿਲੇਗਾ। ਇਹ ਸਾਰਾ ਕੁਝ ਇਸ ਲਈ ਹੋ ਰਿਹਾ ਹੈ ਕਿ ਜਦੋਂ ਕਿ ਇੱਕ ਆਮ ਸਮਾਜ ਦੇ ਵਿੱਚ ਭ੍ਰਿਸ਼ਟਾਚਾਰ ਅਫਸਰ ਕਿਸੇ ਗਲਤ ਕੰਮ ਵਾਲੇ ਨੂੰ ਰਿਸ਼ਵਤ ਲੈ ਕੇ ਛੱਡ ਦਿੰਦਾ ਹੈ, ਤਾਂ ਉਹ ਇੱਕ ਪਾਪ ਵੀ ਕਰਦਾ ਹੈ ਤੇ ਇੱਕ ਗੁਨਾਹਗਾਰ ਨੂੰ ਗਲਤ ਕੰਮ ਕਰਨ ਦੀ ਆਗਿਆ ਵੀ ਦਿੰਦਾ ਹੈ। ਉਸੇ ਤਰੀਕੇ ਦੇ ਨਾਲ ਸਾਡੇ ਜਿੰਨੇ ਵੀ ਧਾਰਮਿਕ ਸਥਾਨ ਹਨ, ਉਹ ਇਹੀ ਕੰਮ ਕਰ ਰਹੇ ਹਨ ਕਿ ਜਿੰਨਾ ਸਮਾਜ ਦੇ ਵਿੱਚ ਬੇਈਮਾਨੀ ਹੋ ਰਹੀ ਹੈ, ਪਾਪ ਹੋ ਰਿਹਾ ਹੈ, ਉਸ ਨੂੰ ਉਤਸ਼ਾਹ ਕਰ ਰਹੇ ਹਨ, ਕਿਉਂਕਿ ਉੱਥੇ ਜਾ ਕੇ ਲੋਕ ਆਪਣੇ ਆਪ ਨੂੰ ਇਹ ਸਮਝਦੇ ਹਨ ਕਿ ਅਸੀਂ ਧਾਰਮਿਕ ਸਥਾਨਾਂ ਦੇ ਉੱਤੇ ਦਾਨ ਪੁੰਨ ਕਰ ਲਿਆ ਹੈ ਤੇ ਹੁਣ ਸਾਡੇ ਸਾਰੇ ਗੁਨਾਹ ਮਾਫ ਹੋ ਗਏ ਹਨ। ਪਰ ਤੁਸੀਂ ਇੱਕ ਚੀਜ਼ ਯਾਦ ਰੱਖੋ ਕਿ ਸਾਡੇ ਜਿੰਨੇ ਵੀ ਧਾਰਮਿਕ ਗੁਰੂ ਹੋਏ ਹਨ ਕਿਸੇ ਵੀ ਧਰਮ ਦੇ, ਉਹਨਾਂ ਨੇ ਕਦੇ ਵੀ ਬੇਈਮਾਨੀ ਦੀ ਕਮਾਈ ਨੂੰ ਚੰਗੀ ਨਹੀਂ ਕਿਹਾ ਹੈਗਾ। ਬੇਈਮਾਨੀ ਦੀ ਕਮਾਈ ਨੂੰ ਪਾਪ ਦੇ ਨਾਲ ਤੋਲਿਆ ਗਿਆ ਹੈ ਹਰ ਧਰਮ ਦੇ ਵਿੱਚ। ਜਿਸ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਜੀ ਨੇ ਸੰਦੇਸ਼ ਦਿੱਤਾ ਸੀ ਕਿ ਜਦੋਂ ਉਹ ਭਾਗੋ ਦੇ ਘਰੇ ਗਿਆ ਸੀ, ਮਲਕ ਭਾਗੋ ਦੇ ਘਰੇ, ਉਹਨਾਂ ਨੇ ਇੱਕ ਠੋਕ ਕੇ ਸੰਦੇਸ਼ ਦਿੱਤਾ ਸੀ, ਭਾਗੋ, ਤੇਰੇ ਖਾਣੇ ਦੇ ਵਿੱਚ ਬੇਈਮਾਨੀ ਦੀ ਬਦਬੂ ਆ ਰਹੀ ਹੈ, ਮੈਂ ਤੇਰਾ ਖਾਣਾ ਨਹੀਂ ਖਾ ਸਕਦਾ, ਮੈਂ ਤੇਰੇ ਘਰੇ ਨਹੀਂ ਠਹਿਰ ਸਕਦਾ। ਉਸੇ ਤਰੀਕੇ ਨਾਲ ਗੁਰੂ ਨਾਨਕ ਦੇਵ ਜੀ ਨੇ ਇੱਕ ਨੇਕ ਕਮਾਈ ਕਰਨ ਵਾਲੇ ਇਨਸਾਨ ਦੇ ਘਰੇ, ਲਾਲੋ ਦੇ ਘਰੇ ਖਾਣਾ ਖਾਧਾ, ਸੁੱਕੀ ਰੋਟੀ ਖਾਧੀ, ਜਿਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਦੁੱਧ ਅਤੇ ਲਹੂ ਦਾ ਸੰਦੇਸ਼ ਸਾਰਿਆਂ ਨੂੰ ਦਿੱਤਾ ਸੀ। ਅੱਜ ਮੈਨੂੰ ਇੱਕ ਵੀ ਧਾਰਮਿਕ ਸਥਾਨ ਦੱਸ ਦਿਓ, ਇੱਕ ਵੀ ਮਹਾਪੁਰਸ਼ ਦੱਸ ਦਿਓ ਕਿ ਜੋ ਇਹ ਕਹਿੰਦਾ ਹੋਵੇ ਕਿ ਚਲੋ ਇੱਥੇ ਜੋ ਵੀ ਬੇਈਮਾਨੀ ਕਰਦਾ ਹੈ ਉਹ ਇੱਥੇ ਨਹੀਂ ਵੜ ਸਕਦਾ, ਜੋ ਬੇਈਮਾਨੀ ਕਰ ਸਕਦਾ ਹੈ ਉਹ ਆਪਦੇ ਪਾਪ ਦੀ ਕਮਾਈ ਦਾ ਇੱਥੇ ਮੱਥਾ ਨਹੀਂ ਟੇਕ ਸਕਦਾ। ਅਗਰ ਇਹ ਗੁਰੂਆਂ ਦਾ ਸੰਦੇਸ਼ ਜੋ ਕਿ ਸਾਡੇ ਗੁਰੂਆਂ ਨੇ, ਹਰੇਕ ਧਰਮ ਦੇ ਗੁਰੂਆਂ ਨੇ ਦਿੱਤਾ ਸੀ ਕਿ ਜੋ ਵੀ ਇਨਸਾਨ ਇਮਾਨਦਾਰ ਹੈ ਉਸੇ ਦੀ ਹੀ ਗੁਰਦੁਆਰੇ ਮੰਦਰਾਂ ਦੇ ਵਿੱਚ ਜਗ੍ਹਾ ਹੈ। ਅਗਰ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਗੁਰੂ ਨਾਨਕ ਦੇਵ ਜੀ ਵਾਲਾ ਉਹ ਫਾਰਮੂਲਾ ਲਾਗੂ ਕੀਤਾ ਜਾਵੇ ਕਿ ਕਿਸੇ ਵੀ ਬੇਈਮਾਨੀ ਦੀ ਕਮਾਈ ਨੂੰ ਗੁਰਦੁਆਰਿਆਂ ਦੇ ਵਿੱਚ ਐਕਸੈਪਟ ਨਹੀਂ ਕੀਤਾ ਜਾਊਗਾ, ਗੁਰਦੁਆਰਿਆਂ ਦੇ ਵਿੱਚ ਉਹਨਾਂ ਬੇਈਮਾਨਾਂ ਦੀ ਕੋਈ ਜਗ੍ਹਾ ਨਹੀਂ, ਕਿਸੇ ਵੀ ਇਹ ਧਰਮ ਸਥਾਨਾਂ ਦੇ ਉੱਤੇ ਅਗਰ ਇਹ ਲਾਗੂ ਹੋ ਜਾਵੇ, ਇਹ ਮਹਾਪੁਰਸ਼ ਜੋ ਕਿ ਸਦਾ ਹੀ ਸਾਨੂੰ ਗਿਆਨ ਦਿੰਦੇ ਹਨ, ਉਹ ਇਹ ਚੀਜ਼ ਲਾਗੂ ਕਰ ਲੈਣ ਤਾਂ ਸਾਡੇ ਸਮਾਜ ਦੇ ਵਿੱਚ ਬਹੁਤ ਹੀ ਵੱਡਾ ਬਦਲਾਅ ਆ ਜਾਊਗਾ ਤੇ ਸਾਡੇ ਸਾਰੇ ਲੋਕਾਂ ਨੂੰ ਸੁਰਗ ਦਾ ਰਸਤਾ ਵੀ ਮਿਲ ਸਕਦਾ।